ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ, ਜਿਹੜੀ ਇਸ ਵੇਲੇ ਚੱਲ ਰਹੀ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ, ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ, ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ, ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ।
24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ।
ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ, ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ, ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ।
24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ, ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ, ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ।
24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। 24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ। ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ। ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ। ਗੱਲ ਕਰੀਏ Indian Bullion and Jewellers Association the website ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98,946 ਰੁਪਏ 10 ਗ੍ਰਾਮ ਤੇ ਆ ਗਈ ਹੈ, ਜਦਕਿ ਚਾਂਦੀ ਦੀ ਕੀਮਤ ਘਟ ਕੇ 1,11,194 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਤੁਹਾਨੂੰ ਦੱਸ ਦਈਏ, 24, 23, 22, 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ।
24 ਕੈਰਟ ਦੇ ਸੋਨੇ ਦੀ ਕੀਮਤ 98,946 ਰੁਪਏ ਪ੍ਰਤੀ 10 ਗ੍ਰਾਮ, 23 ਕੈਰਟ ਦੇ ਸੋਨੇ ਦੀ ਕੀਮਤ 98,550 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਦੇ ਸੋਨੇ ਦੀ ਕੀਮਤ 90,635 ਰੁਪਏ ਪ੍ਰਤੀ 10 ਗ੍ਰਾਮ, 18 ਕੈਰਟ ਦੇ ਸੋਨੇ ਦੀ ਕੀਮਤ 74,210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57,883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ।